ਹਾਂਜੀ, ਸਵਾਗਤ ਹੈ ਜੀ Singh Sabha YouTube channel, Facebook page ਤੇ ਐਕਸ ਟਵਿੱਟਰ ਅਕਾਊਂਟ ਉੱਪਰ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਆਪਾਂ ਪਿਛਲੇ ਦਿਨਾਂ ਤੋਂ ਲਗਾਤਾਰ ਜਿਹੜੀ ਕਵਰੇਜ ਚੱਲ ਰਹੀ ਸੀਗੀ ਕਿ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਕਿਵੇਂ-ਕਿਵੇਂ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਉਹ ਕਿਵੇਂ-ਕਿਵੇਂ ਰਹਿ ਰਹੇ ਆ, ਅੱਜ ਉਹਨਾਂ ਇਲਾਕਿਆਂ ਦੇ ਵਿੱਚ ਹੀ ਆਪਾਂ ਜਿਹੜਾ ਵਿਜ਼ਿਟ ਕਰ ਰਹੇ ਸੀਗੇ। ਜਿਵੇਂ ਕਿ ਅੱਜ ਅਸੀਂ ਆਏ ਸੀ ਕਰਤਾਰਪੁਰ ਸਾਹਿਬ ਕੋਰੀਡੋਰ, ਜਿਹੜਾ ਇਹ ਪਿੰਡ ਹੈਗਾ
ਪੱਖੋ
ਇਹ
ਪੱਖੋ ਕੇ ਟਾਹਲੀ ਸਾਹਿਬ।
ਇਹ ਇਹ ਹੈਗਾ ਪਿੰਡ ਪੱਖੂ ਕੇ ਟਾਹਲੀ ਸਾਹਿਬ। ਇਸ ਪਿੰਡ ਦੇ ਵਿੱਚ ਜਿਹੜਾ ਕਿ ਇੱਥੇ ਲੱਗ ਗਈ ਇਧਰਲੇ ਬੰਨੇ ਸਭ ਤੋਂ ਪਹਿਲਾਂ ਜਿਹੜਾ ਰਾਵੀ ਦਾ ਜਿਹੜਾ ਬੰਨ ਟੁੱਟਿਆ ਆ। ਸੋ ਜਿਹੜਾ ਇਸ ਪਿੰਡ ਦੇ ਵਿੱਚ ਲਗਭਗ ਪੰਜ ਪੰਜ ਛੇ ਛੇ ਫੁੱਟ, ਮਾਸਟਰ ਜੀ ਇਹ ਸਾਰੀ ਜਾਣਕਾਰੀ ਦਿਓ, ਮਾਸਟਰ ਜੀ ਜਾਣਕਾਰੀ ਦਿਓ ਵੀ ਕਿਵੇਂ
ਸੱਤ ਅੱਠ ਫੁੱਟ ਤੋਂ ਵੱਧ ਪਾਣੀ ਹੋਏਗਾ।
ਆਹ ਦੇਖੋ ਜੀ ਸਾਰਾ ਨਿਸ਼ਾਨ ਦੱਸਦੇ ਨੇ, ਸੱਤ ਫੁੱਟ ਤੋਂ।
ਨਿਸ਼ਾਨ ਦੱਸਦੇ ਅਸਲ 'ਚ ਇਹ ਪਿੰਡ ਨੇ ਪਿੰਡ ਅਠਾਸੀ ਦੇ ਹੜ੍ਹ ਦੇ ਹਿਸਾਬ ਨਾਲ ਉੱਚਾ ਬਣਾਇਆ। ਜਿਹੜਾ ਪਿੰਡ ਦਾ ਲੈਵਲ ਆ ਅਠਾਸੀ ਦੇ ਹੜ੍ਹ ਦਾ, ਇਹ ਲੈਵਲ ਆ ਥੱਲੇ, ਤੇ ਐਤਕੀ ਉਹ ਪਾਣੀ ਇੰਨਾ ਵੱਧ ਗਿਆ ਕਿ ਸੱਤ ਅੱਠ ਫੁੱਟ ਫਿਰ ਉੱਤੇ ਹੋ ਗਿਆ। ਅਠਾਸੀ ਦੇ ਹੜ੍ਹ ਤੋਂ ਵੀ ਉੱਪਰ ਹੋ ਗਿਆ ਪਾਣੀ। ਇਹ ਅਠਾਸੀ ਦੇ ਹੜ੍ਹ ਦਾ ਤੇ ਲੈਵਲ ਤੇ ਥੱਲੇ ਸੀ ਨਾ, ਘਰ ਉਸ ਹਿਸਾਬ ਨਾਲ ਬਣਾਇਆ ਕਿ ਅਠਾਸੀ ਦਾ ਹੜ੍ਹ ਜਿਹੜਾ ਨਾ ਆਵੇ, ਉਹਦਾ ਪਾਣੀ ਨਾ ਆਏ, ਪਰ ਪਾਣੀ ਫਿਰ ਉੱਤੇ ਵੱਧ ਗਿਆ ਤੁਸੀਂ ਟੁੱਟਣ ਕਰਕੇ। ਇੱਧਰ ਕਰਤਾਰਪੁਰ ਦਾ ਕੋਰੀਡੋਰ ਹੋਣ ਕਰਕੇ ਪਾਣੀ ਦਾ ਥੋੜਾ ਡੱਕਾ ਲੱਗਾ ਤੇ ਉਹ ਸਾਰਾ ਪਾਣੀ ਜਿਹੜਾ ਇੰਨਾ ਸੱਤ ਅੱਠ ਫੁੱਟ ਪਾਣੀ ਫਿਰਿਆ। ਇੱਥੇ ਤੁਹਾਡੇ ਸਾਹਮਣੇ ਵੀਡੀਓ 'ਚ ਵੇਖ ਲਓ ਕਿੰਨਾ ਵਾ, ਅੱਠ ਫੁੱਟ ਪਾਣੀ ਆਹ ਕੰਧ ਇੰਨਾ ਪਾਣੀ ਫਿਰਿਆ।
ਸੋ ਸਭ ਤੋਂ ਪਹਿਲੀ ਗੱਲ ਤਾਂ ਆਪਾਂ ਇੱਥੋਂ ਦੇ ਜਿਹੜੇ ਪਿੰਡ ਦੇ ਵੀਰ ਵੀ ਇਹ ਵੀ ਹੈਗੇ ਆ, ਵੀਰੇ ਦੱਸ ਦਿਓ ਮਾੜਾ ਜਿਹਾ ਕਿਵੇਂ ਜੇ ਵੀ ਕੀ ਕੀ ਜਿਹੜੇ ਹਾਲਾਤ, ਕਿੱਦਾਂ ਦੇ ਹਾਲਾਤ ਵਾਪਰੇ ਆ, ਹਨਾ? ਫੜ ਲਓ ਮਾਈਕ।
ਇਦਾਂ ਦੇ ਹਾਲਾਤ ਬਣੇ ਆ ਵੀ ਪਹਿਲਾਂ ਤੇ ਚਲੋ ਬਾਬਾ ਜੀ ਨੇ ਅਨਾਉਂਸਮੈਂਟ ਕੀਤੀ, ਪਹਿਲਾਂ ਦੋ ਦਿਨ ਪਹਿਲਾਂ ਪਾਣੀ ਆਇਆ ਵਾ ਥੋੜਾ ਥੋੜਾ, ਜਦੋਂ ਦੋ ਤਿੰਨ ਫੁੱਟ ਆਉਂਦਾ ਰਿਹਾ ਪਾਣੀ, ਹੌਲੀ ਹੌਲੀ ਆਉਂਦਾ ਰਿਹਾ, ਫਿਰ ਹੋਰ ਪਾਣੀ ਵਧਿਆ ਵਗਾ। ਫਿਰ ਇਹਨਾਂ ਨੇ ਪਿੰਡ ਵਾਲਿਆਂ ਨੇ ਮਨ ਦੇ ਵਿੱਚ ਹੀ ਵੀ ਚਲੋ ਪਾਣੀ ਅੱਗੇ ਵੀ ਆਉਂਦਾ ਸੀ ਪਹਿਲਾਂ ਤੇ ਗਾਂਹ ਨਿਕਲ ਲੰਘ ਜਾਂਦਾ ਵਗਾ। ਜਦੋਂ ਛੱਬੀ ਤਰੀਕ ਦੀ ਰਾਤ ਜਿਹੜੀ ਹੋਈ ਆ ਨਾ, ਉਦਣ ਰਾਤ ਅਨਾਉਂਸਮੈਂਟ ਹੋਈ ਆ ਪਹਿਲਾਂ ਵੀ ਪਾਣੀ ਥੋੜਾ ਥੋੜਾ ਵੱਧ ਰਿਹਾ ਵਾ ਤੇ ਤੁਸੀਂ ਆਪਣਾ ਬਚਾਅ ਕਰਿਓ ਵੀ, ਇਦਾਂ ਗੱਲ ਹੋਈ ਹੈਗੀ। ਉਹਦੇ ਤੋਂ ਬਾਅਦ ਫਿਰ ਹੌਲੀ ਹੌਲੀ ਜਿਹੜੀ ਰਾਤ ਬੀਤਦੀ ਗਈ ਆ, ਫਿਰ ਆਰਮੀ ਵਾਲੇ ਆਏ ਆ, ਉਹਨਾਂ ਨੇ ਪੰਜ ਚਾਰ ਗੱਡੀਆਂ ਜਿਹੜੀਆਂ ਭਰ ਕੇ ਖੜੀਆਂ ਵਾ, ਬੰਨ ਬਹੁਤ ਹੀ ਜ਼ਿਆਦਾ ਮਤਲਬ ਬੰਨ੍ਹਦੇ ਰਹੇ ਬੰਨ੍ਹਦੇ ਰਹੇ ਬੰਨ੍ਹਦੇ ਰਹੇ ਤੇ ਬਹੁਤ ਹੀ ਜ਼ਿਆਦਾ ਮਤਲਬ ਉਹਨਾਂ ਨੇ ਮਤਲਬ ਕੋਸ਼ਿਸ਼ ਕੀਤੀ, ਮਿਹਨਤ ਕੀਤੀ। ਫਿਰ ਕੀ ਕੀਤਾ, ਦੋ ਢਾਈ ਵਜੇ ਜਿਹੜਾ ਪਾਣੀ ਦਾ ਵਹਾਅ ਸੀਗਾ ਉਹ ਜ਼ਿਆਦਾ ਵੱਧ ਗਿਆ। ਉਹਦੇ ਕਾਰਨ ਫਿਰ ਉਹਨਾਂ ਨੇ ਫਿਰ ਅਨਾਉਂਸਮੈਂਟ ਕਰਾਤੀ ਵੀ ਜਿਹੜਾ ਪਾਣੀ ਆ ਤੁਸੀਂ ਦੇ ਉੱਪਰੋਂ ਦੀ ਚੱਲਣ ਡਿਆ ਪਿਆ ਵਾ ਤੇ ਤੁਸੀਂ ਆਪਣਾ ਜਿਹੜਾ ਬਚਾਅ ਕਰ ਲਓ ਵੀ। ਸਾਢੇ ਚਾਰ ਵਜੇ ਦੇ ਤਕਰੀਬ ਪਾਣੀ ਦਾ ਜਿਹੜਾ ਵਹਾਅ ਨਾ ਜ਼ਿਆਦਾ ਹੋ ਗਿਆ, ਫਿਰ ਉਹਦੇ ਕਾਰਨ ਬੰਨ ਟੁੱਟ ਗਿਆ। ਬੰਨ ਟੁੱਟਣ ਦੇ ਕਾਰਨ ਸਾਡੇ ਘਰਾਂ ਦੇ ਵਿੱਚ ਪੰਦਰਾਂ ਮਿੰਟਾਂ ਦੇ ਵਿੱਚ ਪਾਣੀ ਜਿਹੜਾ ਨਾ ਛੇ ਛੇ ਫੁੱਟ ਮਤਲਬ ਵੜ ਗਿਆ। ਜਿਹੜੇ ਲੋਕ ਉਧਰ ਹੋ ਰਹਿ ਗਏ, ਉਧਰ ਰਹਿ ਗਏ, ਜਿਹੜੇ ਇੱਧਰ ਰਹਿ ਗਏ ਇੱਧਰ ਰਹਿ ਗਏ। ਸੱਤ ਅੱਠ ਅੱਠ ਫੁੱਟ ਮੁੜ ਕੇ ਹੌਲੀ ਹੌਲੀ ਪਾਣੀ ਜਿਹੜਾ ਵੱਧਦਾ ਗਿਆ ਵਗਾ। ਇਦਾਂ ਦੇ ਜਿਹੜੇ ਹਾਲਾਤ ਬਣੇ ਨੇ ਤੇ ਸਾਰਾ ਜਿਹੜਾ ਸਭ ਕੁਝ ਕੱਪੜਿਆਂ ਤੋਂ ਲੈ ਕੇ ਬੱਚਿਆਂ ਦੇ ਮਤਲਬ ਬੈੱਡ ਵਗੈਰਾ ਸਭ ਪੱਖੇ ਪੁੱਖੇ ਜਿਹੜੇ ਸਭ ਕੁਝ ਜਿਹੜੇ ਲੋਕਾਂ ਦੇ ਨਾਸ਼ ਹੋ ਗਏ ਨੇ। ਇਦਾਂ ਦਾ ਜਿਹੜੇ ਇੱਥੇ ਹਾਲਾਤ ਬਣੇ ਨੇਗੇ। ਅਠਾਸੀ ਵੀ ਚ ਪਾਣੀ ਵੀ ਹੈਗਾ ਬਹੁਤ ਹੀ ਜ਼ਿਆਦਾ ਆਇਆ ਸੀ, ਉਹਦੇ ਤੋਂ ਵੀ ਐਰਕਾਂ ਜਿਹੜਾ ਹੱਦ ਟੱਪ ਗਈ ਹੈਗੀ। ਇਦਾਂ ਦਾ ਹਿਸਾਬ ਬਣਿਆ ਹੈਗਾ ਵਾ ਇੱਥੇ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਕਿ ਜਿਹੜੀਆਂ ਹੁਣ ਜਿਵੇਂ ਜਿਵੇਂ ਜਿਹੜਾ ਪਾਣੀ ਦਾ ਵਹਾਅ ਨੀਚੇ ਹੋਣਾ ਆ, ਜਿਵੇਂ ਜਿਵੇਂ ਪਾਣੀ ਰੁਕਦਾ ਜਾ ਰਿਹਾ, ਉਵੇਂ ਉਵੇਂ ਜਿਹੜੀਆਂ ਕੁਛ ਜਿੱਦਾਂ ਕਿ ਰਾਸ਼ਨ ਵਗੈਰਾ ਦਾ ਪ੍ਰੋਵਾਈਡ ਕਰਵਾਇਆ ਜਾਂਦਾ, ਹਾਂ, ਰਾਸ਼ਨ ਵਗੈਰਾ ਪਸ਼ੂਆਂ ਲਈ, ਜਿਹੜੇ ਪਸ਼ੂ ਇੱਥੋਂ ਕੱਢੇ ਹੋਣੇ ਆ ਉਹਨਾਂ ਲਈ ਚਾਰਾ ਵਗੈਰਾ, ਬਹੁਤ ਜ਼ਿਆਦਾ ਸਾਰੀਆਂ ਚੀਜ਼ਾਂ ਜਿਹੜੀਆਂ ਪ੍ਰੋਵਾਈਡ ਹੋ ਰਹੀਆਂ ਆ।
ਕਾਫੀ ਹੋ ਜਾਏ।
ਸੋ ਹੁਣ ਜਿਹੜੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਾਡੀ ਗੁਜ਼ਾਰਿਸ਼ ਆ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਇੱਥੇ ਜ਼ਿਆਦਾ ਮਦਦ ਦੀ ਲੋੜ ਆ, ਉਹ ਹੈਗੀ ਆ ਮੈਡੀਕਲ ਸੁਵਿਧਾਵਾਂ ਦੀ, ਮੈਡੀਕਲ ਫੈਸਿਲਿਟੀਆਂ ਜਿਹੜੀਆਂ ਉਹ ਚਾਹੀਦੀਆਂ ਆ, ਜਾਂ ਮੰਨ ਕੇ ਚੱਲੋ ਵੀ ਇੱਥੇ ਜਿਹੜੇ ਨਿੱਤ ਪ੍ਰਤੀ ਜਿਹੜੀ ਇਹਨਾਂ ਦੀਆਂ ਕਿਵੇਂ ਨਾ ਕਿਵੇਂ ਇਹ ਚੀਜ਼ਾਂ ਜਿਹੜੀਆਂ ਕਿਵੇਂ ਨਾ ਕਿਵੇਂ ਉਹ ਥੱਲੇ ਹੋਣ, ਕਿਵੇਂ ਨਾ ਕਿਵੇਂ ਸਾਰਾ ਉਹ ਹੋਵੇ, ਇਹਨਾਂ ਦੇ ਘਰ ਵਗੈਰਾ ਸਾਫ਼ ਹੋਣ, ਕਿਉਂਕਿ ਉਹਦੇ ਲਈ ਵੀ ਪਾਣੀ ਵਗੈਰਾ ਦੀ ਜ਼ਰੂਰਤ ਆ।
ਨਿੱਤ ਚੀਜ਼ਾਂ।
ਸਾਰੇ ਕਾਜ ਦੀ ਸਾਫ਼ ਪਾਣੀ ਵਗੈਰਾ ਇੱਥੇ ਨਹੀਂ ਆ ਹਾਲ ਦੀ ਘੜੀ ਦੇ ਵਿੱਚ, ਕਿਉਂਕਿ ਬਿਜਲੀ ਵਗੈਰਾ ਵੀ ਗੁੱਲ ਹੋ ਚੁੱਕੀ ਆ, ਠੱਪ ਹੋ ਚੁੱਕੀ ਆ ਜਿੱਥੇ ਤੱਕ ਮੈਨੂੰ ਪਤਾ ਹੈ।
ਜਗਸੀਰ ਜੀ, ਇੱਕ ਚੀਜ਼ ਹੋਰ ਮੈਂ ਆਪਾਂ ਸਾ- ਸਾਥੀਆਂ ਨੂੰ ਕਹੂੰਗਾ, ਅਪੀਲ ਕਰੂੰਗਾ ਕਿ ਜੋ ਵੀਡੀਓ ਦੇ ਵਿੱਚ ਤੁਹਾਨੂੰ ਦਿਸਣਗੀਆਂ, ਅਸੀਂ ਕਲਿੱਪਸ ਲੈ ਕੇ ਆਏ ਹਾਂ, ਆਪਣੇ ਪੇਜ ਤੇ ਪਾਵਾਂਗੇ ਆਪਾਂ, ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਮਾਨ ਆ ਜਿਹੜਾ ਇਹ ਘਰਾਂ 'ਚ ਨਹੀਂ ਬਚਿਆ। ਆ ਜਿੰਨੇ ਅਸੀਂ ਚਾਲੀ ਪੰਜਾਹ ਘਰ ਦੇਖ ਕੇ ਆਏ ਆ, ਮੰਜਾ, ਪੀੜ੍ਹੀ, ਬੈੱਡ, ਜੋ ਵੀ ਕੁਛ ਹੈ, ਕੋਈ ਪੱਖਾ, ਮਸ਼ੀਨ, ਪ੍ਰੈਸ, ਹਰ ਕਿਸਮ ਦੀ ਟੁੱਟ ਗਈ। ਮੈਂ ਪਿਛਲੇ ਇੱਕ ਪਰਿਵਾਰ ਨੂੰ ਪੁੱਛਿਆ, ਮੈਂ ਕਿਹਾ ਭਾਈ ਤੁਹਾਨੂੰ ਕੱਪੜੇ, ਜੇ ਸੈਕੰਡ ਹੈਂਡ ਕੱਪੜੇ ਬਹੁਤ ਸਾਰੇ ਹੁੰਦੇ ਨੇ ਆਪਣੇ ਘਰਾਂ 'ਚ, ਵਧੀਆ ਸਾਫ਼ ਕੰਡੀਸ਼ਨ 'ਚ ਦੇ ਦਈਏ ਤਾਂ ਅਹ, ਕੋਈ ਆਬਜੈਕਸ਼ਨ ਤਾਂ ਨਹੀਂ ਹੈ? ਤਾਂ ਬਾਈਆਂ ਨੇ ਕਿਹਾ ਵੀ ਬਾਈ ਜਿਹੇ ਜਿਹੇ ਵੀ ਹੈਗੇ ਆ, ਵਧੀਆ ਸਾਫ਼ ਸੁਥਰੇ ਭੇਜ ਦੋਗੇ ਯਾਰ, ਸਾਨੂੰ ਪਰਵਾਹ ਨਾ। ਕੱਪੜੇ ਦੀ ਵੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਇਹ ਕੱਪੜਾ ਜਿਹੜਾ ਕੋਈ ਵੀ ਵਰਤਿਆ ਨਹੀਂ ਜਾਣਾ, ਜਿਹੜਾ ਨੇ ਤਨ ਤੇ ਪਾਇਆ ਹੋਇਆ, ਬਸ ਇੰਨਾ ਕੀ ਹੈ।
ਇਹੀ ਬਚਿਆ।
ਜੇ ਕੋਈ ਕੱਪੜੇ ਵੀ ਭੇਜ ਸਕਦਾ, ਕੋਈ ਭਾਂਡੇ ਭੇਜ ਸਕਦਾ, ਕਿਉਂਕਿ ਭਾਂਡੇ ਟੁੱਟੇ ਪਏ ਨੇ ਸਾਰੇ, ਦੇਖੇ ਆ।
ਰੁੜ ਗਏ ਸਰ, ਰੁੜ ਗਏ ਭਾਂਡੇ।
ਮੰਜੇ, ਬਿਸਤਰੇ, ਗਦੈਲਾ ਕੁਛ ਨਹੀਂ ਹੈ। ਸਿਆਲ ਦੇ ਵਿੱਚ ਬੜਾ ਮੰਦਾ ਹਾਲ ਹੋਣਾ। ਹਰ ਤਰ੍ਹਾਂ ਦੀ ਲੋੜ ਆ, ਦਵਾਈਆਂ ਦੀ ਤਾਂ ਵੱਡੀ ਲੋੜ ਆ। ਤਤਕਾਲੀ ਜਿਹੜੀ ਅਸੀਂ ਟੀਮ ਜਗਸੀਰ ਨੇ ਕੀਤਾ ਉਹ ਪ੍ਰਬੰਧ, ਉਹਨਾਂ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਮੈਡੀਕਲ ਸਹਾਇਤਾ ਵਾਸਤੇ ਫੰਡ ਦਿਲ ਖੋਲ ਕੇ ਕਰੋ ਤੇ ਬਹੁਤ ਜ਼ਿਆਦਾ ਲੋੜ ਆ ਮੈਡੀਕਲ ਦੀ, ਸਾਥੋਂ ਖੜਿਆ ਨਹੀਂ ਜਾਂਦਾ। ਠੀਕ ਹੈ ਜੀ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਮੈਂ ਸਾਡੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਹੋਣੀ, ਜਿਹੜੇ ਟੀਚਰਸ ਨੇ ਸਾਰੇ ਆ ਵੀਰ ਇਲਾਕੇ ਦੇ ਜਿਹੜੇ ਆ ਟੀਚਰਸ ਨੇ ਜਿਨ੍ਹਾਂ ਦੇ ਨਾਲ ਆਪਾਂ ਖੜੇ ਆ, ਜਿਹੜੇ ਇੱਥੇ ਸਾਰਾ ਪ੍ਰਬੰਧ ਵਗੈਰਾ ਵੇਖ ਵੀ ਰਹੇ ਆ ਤੇ ਆਪੋ ਆਪਣੀ ਜਿਹੜੀਆਂ ਜ਼ਿੰਮੇਵਾਰੀ, ਆਪੋ ਆਪਣੀਆਂ ਡਿਊਟੀਆਂ ਜਿਹੜੀਆਂ ਨਿਭਾ ਰਹੇ ਆ।
ਟੀਚਰਸ ਨੇ ਆਪਣੇ ਸਾਰੇ। ਇਸ ਇਲਾਕੇ ਦੇ ਟੀਚਰ ਆ ਕਾਫੀ ਸਾਰੇ, ਗੱਡੀ ਗਈ ਖੜੇ ਨੇ ਚਾਰ ਪੰਜ ਸਾਡੇ ਨਾਲ ਖੜੇ ਇਸ ਇਲਾਕੇ ਦੇ ਟੀਚਰ ਆ।
ਆਪਾਂ ਵੀਰੇ ਹੋਰਾਂ ਨਾਲ ਗੱਲ ਕਰ ਲੈਂਦੇ ਆ। ਵੀਰੇ, ਦੱਸ ਦਿਓ ਇੱਕ ਵਾਰੀ ਵੀ ਤੁਹਾਡੇ ਜਿਹੜੇ ਕਿੱਦਾਂ ਦੇ ਜਿਹੜੇ ਪ੍ਰਬੰਧ ਕੀਤੇ ਹੋਏ ਆ, ਤੁਸੀਂ ਇੱਕ ਵਾਰੀ ਜਿਹੜੇ ਸਾਡੇ ਸਰੋਤਿਆਂ ਦੇ ਨਾਲ ਸਾਂਝ ਪਾ ਦਿਓ।
ਜਿਹੜੇ ਲੋਕਲ ਸਾਥੀ ਉਹ ਦੱਸ ਦਿਓ। ਆਜੋ ਆਜੋ, ਤੁਸੀਂ ਲੋਕਲ ਹੋ ਹਨਾ?
ਹਾਂ ਭਾਜੀ, ਤੁਸੀਂ ਦੱਸ ਦਿਓ।
ਦੱਸੋ ਭਾਜੀ। ਹਾਂ, ਇਹਨਾਂ ਦਾ ਪਿੰਡ ਨਾਲ ਆ। ਦੱਸੋ ਆਪਣਾ ਨਾਮ ਸਰ।
ਅਸੀਂ ਜੀ, ਮੇਰਾ ਨਾਮ ਹਰਭਜਨ ਹੈ, ਮੈਂ ਹੈਡਮਾਸਟਰ ਸਰਕਾਰੀ ਹਾਈ ਸਕੂਲ ਤੇਜਾ ਕਲਾਂ।
ਅਸੀਂ ਅ, ਜਦੋਂ ਇੱਥੇ ਹੜ੍ਹ ਆਇਆ ਤਾਂ ਦੇਖਿਆ ਕਿ ਅ, ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦਾ ਸੇਵਾ ਜਿਹੜੀ ਆ ਉਹ ਆ ਰਹੀ ਆ, ਤੇ ਸੇਵਾ ਜਿਹੜੀ ਆ ਉਹ ਬਾਹਰ ਸੜਕਾਂ ਤੇ ਆਉਂਦੀ ਆ ਤੇ ਉਹ ਲੋਕ ਜਿਹੜੇ ਆ ਉਹ ਲਈ ਜਾ ਰਹੇ ਆ।
ਹੂੰ।
ਦੋ ਚਾਰ ਜਣੇ ਗਏ ਆ ਜਾਂ ਢਾਣੀਆਂ ਬਣਾ ਕੇ ਖੜੇ ਆ ਤੇ ਉਹੀ ਲੈ ਜਾਂਦੇ ਆ। ਤਾਂ ਅਸੀਂ, ਮੈਂ ਦਲਜੀਤ ਸਿੰਘ ਖਾਲਸਾ ਵੀ ਹੈਡਮਾਸਟਰ ਸਾਹਿਬ ਨੇ, ਰਾਜਕੁਮਾਰ ਜੀ ਮੈਥ ਮਾਸਟਰ ਨੇ, ਤਾਂ ਅਸੀਂ ਕੀ ਪਲੈਨਿੰਗ ਕੀਤੀ ਹੈ ਕਿ ਪਹਿਲਾਂ ਅਸੀਂ ਘਰਾਂ ਦੇ ਵਿੱਚੋਂ ਸਰਵੇ ਕਰਕੇ ਜਾਣਾ ਵਾ ਕਿ ਕਿਹੜੇ ਕਿਹੜੇ ਸਮਾਨ ਦੀ ਜ਼ਰੂਰਤ ਹੈ ਤੇ ਫਿਰ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਵਾਈਏ। ਤਾਂ ਸਾਡੇ ਹੋਰ ਜਿਹੜੇ ਟੀਚਰ ਜਾਂ ਜਿਹੜੇ ਸਾਡੇ ਨੌਨ ਨੇ, ਕੋਈ ਹੋਰ ਡਿਪਾਰਟਮੈਂਟ 'ਚ ਨੇ, ਉਹਨਾਂ ਨੇ ਸਾਨੂੰ ਸੇਵਾ ਭੇਜੀ ਹੈ, ਦਿਲ ਖੋਲ੍ਹ ਕੇ ਸੇਵਾ ਭੇਜੀ ਹੈ।
ਹੂੰ।
ਤੇ ਅਸੀਂ ਪਿੰਡਾਂ ਦੇ ਵਿੱਚ ਦੇਖ ਰਹੇ ਹਾਂ ਵੀ ਕਿਸ ਕਿਸ ਚੀਜ਼ ਦੀ ਜ਼ਰੂਰਤ ਹੈ। ਹੁਣ ਆਹ ਪਿੰਡ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਮਤਲਬ ਇੱਕ ਤੋਂ ਲੈ ਕੇ ਸੌ ਤੱਕ ਹਰ ਇੱਕ ਚੀਜ਼ ਦੀ ਜ਼ਰੂਰਤ ਹੈ। ਇਹਨਾਂ ਕੋਲ ਬਿਸਤਰਾ ਨਹੀਂ ਹੈਗਾ ਗਾ। ਅਗਲੇ ਮਹੀਨੇ ਤੋਂ ਜਿਹੜੀਆਂ ਸਰਦੀਆਂ ਸਟਾਰਟ ਹੋ ਜਾਣੀਆਂ ਵਾ, ਬਿਸਤਰਾ, ਫੋਲਡਿੰਗ ਬੈੱਡ, ਦੂਸਰੇ ਬੈੱਡ ਤੇ ਕੰਬਲ, ਰਜਾਈਆਂ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਬਰਤਨ ਵਗੈਰਾ, ਇਹ ਸਾਰੀਆਂ ਚੀਜ਼ਾਂ ਦੀ ਇਹਨਾਂ ਨੂੰ ਜ਼ਰੂਰਤ ਹੈ।
ਪਹਿਨਣ ਵਾਲੇ ਕੱਪੜੇ, ਗੈਸੀ ਚੁੱਲ੍ਹੇ ਸਭ ਖਰਾਬ ਹੋ ਗਏ ਹੋਣੇ।
ਕੁਝ ਕੁਝ ਘਰ ਜਿਹੜੇ ਨੇ ਉਹ ਅ, ਡਿੱਗ ਗਏ ਨੇ, ਛੱਤਾਂ ਡਿੱਗ ਗਈਆਂ ਉਹਨਾਂ ਦੀਆਂ।
ਹੂੰ ਗੈਸੀ ਚੁੱਲ੍ਹੇ
ਹੁਣ ਇਹ ਅਗਲੀ ਗਲੀ 'ਚ ਦੇਖਿਆ ਮਾਤਾ ਉਹ ਬਾਹਰ ਹੀ ਰਹਿ ਰਹੇ ਨੇ, ਕੋਈ ਸੱਪ ਵਗੈਰਾ ਵੀ ਆ ਸਕਦਾ। ਤੇ ਗਲੀਆਂ ਦੇ ਵਿੱਚ ਚਿੱਕੜ ਹੋਇਆ ਪਿਆ ਵਾ, ਗਾਰ ਜਿਹੜੀ ਆ ਉਹ ਘਰਾਂ ਦੇ ਵਿੱਚ ਵੜੀ ਹੈ ਤੇ ਬਹੁਤ ਜ਼ਿਆਦਾ ਸਹਾਇਤਾ ਦੀ ਲੋੜ ਹੈ। ਮੈਂ ਤੇ ਵੈਸੇ ਸਰਕਾਰ ਨੂੰ ਬੇਨਤੀ ਕਰਦਾ ਵਾਂ ਕਿ ਇੱਥੇ ਸਾਰਾ ਸਰਵੇ ਕਰਵਾ ਕੇ ਤੇ ਜਿਨ੍ਹਾਂ ਦੇ ਘਰ ਡਿੱਗ ਗਏ ਨੇ ਉਹਨਾਂ ਨੂੰ ਨਵੇਂ ਘਰ ਬਣਾ ਕੇ ਦੇਣ। ਬਾਕੀ ਜਥੇਬੰਦੀਆਂ ਤੇ ਜਿਹੜੇ ਆਮ ਸਾਡੇ ਵਰਗੇ ਨੇ, ਅਸੀਂ ਤਾਂ ਆਪਸ ਦੇ ਵਿੱਚ ਕਲੈਕਸ਼ਨ ਕਰਕੇ ਤੇ ਇਹਨਾਂ ਨੂੰ ਅ, ਰੋਜ਼ਮੱਰਾ ਦੀ ਜਿਹੜੀ ਅ, ਸਮਾਨ ਆ ਉਹ ਪ੍ਰੋਵਾਈਡ ਕਰਵਾ ਸਕਦੇ ਆ, ਪਰ ਜਿਹੜੀ ਬਿਲਡਿੰਗ ਬਣਾ ਕੇ ਦੇਣੀ ਆ ਉਹ ਸਰਕਾਰ ਦਾ ਕੰਮ ਆ।
ਕਰ ਹੀ ਰਹੇ।
ਤਾਂ ਮੈਂ ਬੇਨਤੀ ਕਰਦਾ ਵਾਂ ਕਿ ਜਿਹੜੇ ਜਿੱਥੇ ਜਿੱਥੇ ਮੇਰੀ ਆਵਾਜ਼ ਜਾ ਰਹੀ ਹੈ, ਸਾਰੇ ਦਿਲ ਖੋਲ੍ਹ ਕੇ ਬੇਸ਼ੱਕ ਜੇ ਅ, ਆ ਕੇ ਇੱਥੇ ਵਿਜ਼ਿਟ ਕਰਕੇ ਤੁਸੀਂ ਦੇਣਾ, ਬਿਲਕੁਲ ਆਪਣੇ ਡੋਰ ਟੂ ਡੋਰ ਘਰ ਦੇ ਵਿੱਚ ਆਓ, ਘਰ 'ਚ ਜਾਓ ਤੇ ਘਰ ਦੇ ਵਿੱਚ ਜਿਹੜਾ ਸਮਾਨ ਦੇਣਾ ਉਹ ਦਿਓ, ਬਾਹਰ ਨਾ ਦਿਓ।
ਸੜਕਾਂ ਤੇ ਨਾ,
ਸੜਕਾਂ। ਇੱਕ ਪਰਿਵਾਰ ਇੱਕ ਮਿ- ਜਿਹੜੀ ਹੈਗੀ ਆਈਟਮ ਆ ਉਹ ਚਾਰ ਚਾਰ ਪੰਜ ਪੰਜ ਵਾਰੀ ਲੈ ਲੈਂਦਾ, ਤੇ ਜੇ ਘਰ ਦੇ ਵਿੱਚ ਜਾਏਗੀ ਤੇ ਸਾਰੇ ਘਰਾਂ ਦੇ ਵਿੱਚ ਜਿਹੜਾ ਉਹ ਸਮਾਨ ਪੁੱਜਦਾ ਹੋਏਗਾ।
ਪਤਾ ਲੱਗੂਗਾ।
ਹਾਂ, ਇੱਥੇ ਤੇ ਪਹੁੰਚ ਨਹੀਂ ਰਿਹਾ ਬਿਲਕੁਲ
ਇੱਥੇ ਤਾਂ ਪਹੁੰਚ ਨਹੀਂ ਰਿਹਾ,
ਸੋ
ਬਿਲਕੁਲ।
ਇੱਥੇ ਤਾਂ ਰਾਸ਼ਨ ਨਹੀਂ ਪਹੁੰਚ ਰਿਹਾ।
ਪਹਿਲੀ ਗੱਲ ਤਾਂ ਜਿਹੜੇ ਆ ਜਿਹੜੇ ਜਿਹੜੇ ਆਪਾਂ ਪਿੰਡ ਪੱਖੋ ਪੱਖੋ ਹਾਂ ਪੱਖੋ ਕੇ ਟਾਹਲੀ ਸਾਹਿਬ ਜਿਹੜਾ ਆਪਾਂ ਪਿੰਡ 'ਚ ਖੜੇ ਆ, ਇਸ ਪਿੰਡ ਦੇ ਜਿਹੜਾ ਆ ਆ ਜਿਹੜਾ ਪੂਰੇ ਦਾ ਪੂਰਾ ਏਰੀਆ ਆ ਜਿੱਥੇ ਜਿੱਥੇ ਆ ਵੀਰ ਸਾਰੇ ਰਹਿ ਰਹੇ ਆ, ਇਹ ਦਿਨੇ ਦਿਨੇ ਇੱਥੇ ਆ ਰਹੇ ਆ ਜੀ।
ਪੱਖੋ ਪੱਖੋ ਕੇ ਟਾਹਲੀ ਸਾਹਿਬ,
ਇਹ ਸਾਰਿਆਂ ਨੂੰ ਮੈਂ ਸੂਚਿਤ ਕਰ ਦਿਆਂ, ਦਿਨੇ ਦਿਨੇ ਹੀ ਇੱਥੇ ਆ ਰਿਹਾ। ਜਿਹੜਾ ਇਹਨਾਂ ਦਾ ਰਾਤ ਨੂੰ ਰਹਿਣ ਦਾ ਬੰਦੋਬਸਤ ਆ ਉਹ ਕਿਸੇ ਹੋਰ ਜਗ੍ਹਾ ਤੇ ਟਿਕਾਣਾ ਆ, ਕਿਉਂਕਿ ਰਾਤ ਨੂੰ ਕਿਸੇ ਵੀ ਟਾਈਮ ਪਾਣੀ ਵੱਧ ਸਕਦਾ ਆ, ਇਹਦੀਆਂ ਇਹਦੀਆਂ ਸੰਭਾਵਨਾਵਾਂ ਪੂਰੀਆਂ ਬਣੀਆਂ ਰਹਿੰਦੀਆਂ।
ਗਾਂ ਵਗ ਜਾਣੇ ਆਪਣੇ ਹੈਡਮਾਸਟਰ ਸਾਹਿਬ ਦੇ ਘਰ ਕੁਲਵਿੰਦਰ ਸਰ, ਕੁਲਵਿੰਦਰ ਸਿੰਘ। ਇੱਕ ਇੱਕ ਚੀਜ਼ ਜਗਸੀਰ ਜੀ ਹੋਰ ਇਹਨਾਂ ਨੇ ਮੰਗ ਕੀਤੀ, ਬੜੀ ਸੋਹਣਾ ਸੁਝਾਅ ਦਿੱਤਾ ਕਿ ਜਿਹੜੇ ਕੋਰੀਡੋਰ ਨੂੰ ਰਸਤਾ ਜਾਂਦਾ ਉਹਦੇ ਵਿੱਚ ਥੱਲੇ ਪੁਲ ਬਣਨੇ ਚਾਹੀਦੇ ਨੇ, ਕਿਉਂਕਿ ਆ ਪਾਣੀ ਤਾਂ ਨਿਕਲੂਗਾ। ਇਹੀ ਚੀਜ਼ ਹੈ ਨਾ ਵੀ ਇੱਥੇ ਪੁਲੀਆਂ ਦੱਬੀਆਂ ਜਾਣ, ਜ਼ਿਆਦਾ ਨੁਕਸਾਨ ਉਸ ਕਰਕੇ ਹੋਇਆ ਕੋਰੀਡੋਰ ਵਾਲੀ ਸੜਕ ਦਾ ਕਰਕੇ।
ਹਾਂ,
ਸਭ ਤੋਂ ਪਹਿਲੀ ਗੱਲ ਨਾ ਸਭ ਤੋਂ ਪਹਿਲੀ ਗੱਲ ਮੈਂ ਸਾਡੇ ਸਰੋਤਿਆਂ ਤੱਕ ਜਾਂ ਇਸ ਇਹ ਸਿਸਟਮ ਤੱਕ, ਸਰਕਾਰੀ ਤੰਤਰ ਤੱਕ ਮੇਰੀ ਇਹ ਆਵਾਜ਼ ਆ, ਸਾਡੀ ਆਵਾਜ਼ ਇਹ ਆ ਕਿ ਜਿਹੜਾ ਜਿਵੇਂ ਵੀ ਹੁਣ, ਕਿਉਂਕਿ ਆ ਜਿਹੜਾ ਜਿਹੜਾ ਜਿੱਦਾਂ ਦੀ ਆਪਦਾ ਪੈ ਗਈ ਆ, ਜਿੱਦਾਂ ਦੀ ਜਿੱਦਾਂ ਦੀ ਵਿਪਤਾ ਆ ਗਈ ਆ, ਜਿੱਦਾਂ ਦੀ ਆਪਦਾ ਫੈਲ ਗਈ ਆ, ਉਹਦੇ ਨਾਲ ਹੁਣ ਨਜਿੱਠਣਾ ਸਾਡਾ ਸਾਰੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਪਰ ਇਹਦੇ ਨਾਲ ਇੱਕ ਜ਼ਿੰਮੇਵਾਰੀ ਹੋਰ ਸਾਨੂੰ ਸਾਰਿਆਂ ਨੂੰ ਰਲ ਕੇ ਇਹਨਾਂ ਗਵਰਨਮੈਂਟਾਂ ਦੇ ਪ੍ਰਤੀ, ਸਰਕਾਰਾਂ ਦੇ ਪ੍ਰਤੀ ਸਾਨੂੰ ਆਵਾਜ਼ ਬੁਲੰਦ ਕਰਨੀ ਪਊਗੀ ਵੀ ਭਾਈ ਤੁਹਾਡਾ ਜਿਹੜਾ ਹੈਗਾ ਸਰਕਾਰੀ ਤੰਤਰ ਪੂਰੇ ਦਾ ਪੂਰਾ ਫੇਲ ਹੋ ਚੁੱਕਾ, ਤੁਸੀਂ ਨਿਕਾਸੀ ਦਾ ਪ੍ਰਬੰਧ ਕਿਵੇਂ ਕੀਤਾ? ਠੀਕ ਆ, ਪਾਣੀ ਦੇ ਜੇ ਆ ਗਿਆ, ਵੱਧ ਚੜ ਗਿਆ ਕਿਸੇ ਵੀ ਟਾਈਮ, ਕਿਸੇ ਵੀ ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ, ਪੰਜਾਬ ਦੇ ਕਿਸੇ ਵੀ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਪ੍ਰੋਪਰ ਨਿਕਾਸੀ ਦਾ ਜਿਹੜਾ ਪਿੰਡ ਪ੍ਰੋਪਰ ਨਿਕਾਸੀ ਦਾ ਕੋਈ ਪ੍ਰਬੰਧਨ ਕੀਤਾ ਹੋਣਾ ਵਾ। ਸੋ ਬੇਨਤੀ ਆ, ਗੁਜ਼ਾਰਿਸ਼ ਆ ਸਰਕਾਰਾਂ ਨੂੰ ਵੀ ਕਿ ਐਵੇਂ ਬਿਨਾਂ ਗੱਲ ਤੋਂ ਜਿਹੜੇ ਪਾਣੀ ਦੇ ਵਿੱਚ ਵੜ ਕੇ ਤੁਸੀਂ ਆਪਣੇ ਚਿੱਟੇ ਕੱਪੜੇ ਖਰਾਬ ਕਰਦੇ ਆ, ਸਾਰਾ ਕੁਝ ਕਰਦੇ ਆ, ਉਹਨਾਂ ਦਾ ਕੋਈ ਫਾਇਦਾ ਨਹੀਂ ਆ, ਉਹਨਾਂ ਦਾ ਕੋਈ ਫਾਇਦਾ ਨਹੀਂ ਆ, ਕਿਉਂਕਿ ਉਹ ਸਿਰਫ ਤੁਹਾਡੀ ਨਿੱਜੀ ਆਪਦੀ ਉਹ ਹੋ ਜਾਂਦੀ ਆ। ਪਰ ਜਿਹੜੇ ਤੰਤਰ ਸਰਕਾਰ ਦੇ ਵਿੱਚ ਤੁਸੀਂ ਹੈਗੇ ਆ, ਉਸ ਸਰਕਾਰ ਦੇ ਵਿੱਚ ਰਹਿੰਦੇ ਹੋਏ ਤੁਹਾਡੀਆਂ ਜੋ ਜ਼ਿੰਮੇਵਾਰੀਆਂ ਉਹ ਨਿਭਾਉਣਾ ਤੁਹਾਡਾ ਫਰਜ਼ ਆ। ਤੇ ਨਾਲ ਹੀ ਮੇਰੀ ਬੇਨਤੀ ਨਾਲ ਇੱਕ ਹੋਰ ਆ ਕਿ ਜਿਹੜੇ ਸੱਜਣਾ ਨੇ ਪਿਛਲੇ ਪਿਛਲੇ ਦਿਨਾਂ ਦੇ ਵਿੱਚ ਕੁਝ ਉਹ ਕੀਤਾ ਸੀਗਾ, ਅਸੀਂ Singh Sabha ਅਦਾਰੇ ਵੱਲੋਂ, ਆਪਣੇ Singh Sabha ਵੱਲੋਂ ਇਹ ਹਮੇਸ਼ਾ ਇਹ ਚੀਜ਼ ਦੀ, ਕਿਉਂਕਿ Singh Sabha ਲਾਹੌਰ ਤੇ ਗਦਰ ਮੂਵਮੈਂਟ ਜਿਹੜੀ ਹੋਈ ਆ, ਗਦਰ ਲਹਿਰ ਹੋਈ ਆ, ਉਹਨਾਂ ਨੂੰ ਸਮਰਪਿਤ ਹੀ ਸਾਰਾ ਕਾਰਜ ਅਸੀਂ ਇਹ ਵਿੱਢਿਆ ਆ, ਤੇ ਸਾਡੀਆਂ ਸਾਰੀਆਂ ਜ਼ਿੰਮੇਵਾਰੀਆਂ ਬਣਦੀਆਂ। ਇੱਥੇ ਭਾਈਚਾਰਕ ਸਾਂਝ ਜਿਹੜੀ ਉਹ ਰੱਖਣੀ ਚਾਹੀਦੀ ਆ। ਕਿੱਦਾਂ ਦਾ ਵੀ ਕੋਈ ਮਜ਼ਹਬ, ਕਿੱਦਾਂ ਦਾ ਵੀ ਕੋਈ ਜ਼ਾਤ, ਕਿੱਦਾਂ ਦਾ ਵੀ ਕੋਈ ਕੋਈ ਵੀ ਤਰੀਕਾ ਜਿਹੜਾ ਉਹ ਨਾ ਅਖਤਿਆਰ ਕੀਤਾ ਜਾਵੇ। ਕੋਈ ਕਹਿ ਰਿਹਾ ਵੀ ਫਲਾਨਾ ਮਜ਼ਹਬ, ਫਲਾਨੀ ਜ਼ਾਤ, ਫਲਾਨਾ ਇਹ ਇਹ ਤਰੀਕਾ ਨਾ ਅਖਤਿਆਰ ਕੀਤਾ ਜਾਵੇ, ਕਿਉਂਕਿ ਇਹ ਆਪਦਾ ਸਾਰਿਆਂ ਦੇ ਉੱਤੇ ਪਈ ਆ। ਸੋ ਇਹਨੂੰ ਨਜਿੱਠਣਾ, ਇਹਦੇ ਨਾਲ ਨਜਿੱਠਣਾ ਸਾਡਾ ਸਾਰਿਆਂ ਦਾ ਫਰਜ਼ ਆ। ਇੱਥੇ ਮਜ਼ਹਬਾਂ ਦੇ ਝਗੜੇ ਆਪਣੇ ਭਾਈ ਬਾਅਦ ਚ ਨਿਮੇੜ ਲਓ ਜਿਹੜੇ ਨਿਮੇੜਨੇ ਆ, ਠੀਕ ਹੈ। ਇੱਥੇ ਹੁਣ ਜਿਹੜੇ ਉਹ ਝਗੜੇ ਨਾ ਪਾਓ। ਤੇ ਸਾਡੀ ਸਾਰਿਆਂ ਨੂੰ ਬੇਨਤੀ ਆ, ਇਹ ਵੀ ਅਸੀਂ ਗੁਜ਼ਾਰਿਸ਼ ਕਰਦੇ ਆ ਵੀ ਅਸੀਂ ਆਉਣ ਵਾਲੇ ਜਿਹੜੇ ਮੈਂ ਅਗਲੀ ਵੀਡੀਓ ਅਪਲੋਡ ਮੈਂ ਇਕੱਲਾ ਕਰੂੰਗਾ, ਉਹਦੇ ਵਿੱਚ ਆਪਾਂ ਸਾਰੀਆਂ ਜਿਹੜੀਆਂ ਇੱਥੋਂ ਦੀਆਂ ਮੈਂ ਫੋਟੋਜ਼ ਵਗੈਰਾ ਲਾਈਆਂ, ਮੈਂ ਵੀਡੀਓਜ਼ ਵਗੈਰਾ ਲਾਈਆਂ, ਮੈਂ ਸਾਰੀਆਂ ਤੁਹਾਡੇ ਸਾਹਮਣੇ ਰੱਖ ਦੂੰਗਾ। ਤੇ ਆਪਾਂ ਆਪਣੇ ਕੋਲੇ ਹਾਲ ਦੀ ਘੜੀ ਦੇ ਵਿੱਚ Singh Sabha ਅਦਾਰੇ ਵੱਲੋਂ ਜਿਹੜੀ ਇੱਕ ਹਜ਼ਾਰ ਕਿੱਟ ਦਾ ਜਿਹੜਾ ਪੂਰਾ ਉਹ ਤਿਆਰ ਆ, ਤੇ ਉਹ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹਨਾਂ ਖੇਤਰਾਂ ਦੇ ਵਿੱਚ ਆਪਾਂ ਇੱਥੇ ਆਉਣਾ ਵਾ ਤੇ ਘਰ ਘਰ ਵਿਜ਼ਿਟ ਕਰਕੇ, ਡੋਰ ਟੂ ਡੋਰ ਆਪਾਂ ਵਿਜ਼ਿਟ ਕਰਕੇ ਆਪਾਂ ਇਹਨਾਂ ਨੂੰ ਸਮਝਾਉਣਾ ਵੀ ਆ। ਪੜ੍ਹੇ ਲਿਖੇ ਬੰਦਿਆਂ ਨੂੰ ਆਪਾਂ ਨਾਲ ਲੈ ਕੇ ਆਉਣਾ, ਕਿਉਂਕਿ ਕਈ ਵੀਰ ਨਹੀਂ ਪੜ੍ਹੇ ਹੁੰਦੇ, ਆਪਾਂ ਉਹਨਾਂ ਨੂੰ ਨਾਲ ਲੈ ਕੇ ਆਉਣਾ ਤੇ ਸਮਝਾਉਣਾ ਵੀ ਆ ਇਦਾਂ ਭਾਈ ਦਵਾਈ ਲੈਣੀ ਆ, ਇਦਾਂ ਜਿਹੜੀਆਂ ਸਾਡੀਆਂ ਸੇਵਾਵਾਂ ਹੈਗੀਆਂ। ਸੋ ਆਸ ਕਰਦਾ ਹਾਂ ਤੁਸੀਂ ਸਾਡੀ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋਗੇ ਤੇ ਇਸ ਉਪਰਾਲੇ ਨੂੰ, ਜਿਵੇਂ ਕਿ ਇੱਕ ਪਿੰਡ ਦੇ ਅਸੀਂ ਕਰੀਏ ਤੇ ਅਗਲੇ ਪਿੰਡ ਦੇ ਵਿੱਚ ਰਾਸ਼ਨ ਸਿੱਧਾ ਪਤਾ ਸਭ ਕੁਝ ਆ ਰਿਹਾ ਆ। ਤੇ ਜਿਹੜਾ ਹੁਣ ਕੰਮ ਕਰਨ ਦੀ ਲੋੜ ਆ ਉਹ ਸਰਕਾਰਾਂ ਦਾ ਕਰਨਾ ਹੀ ਆ, ਉਹ ਦੱਸੋ ਕਰਨ ਨਾ ਕਰਨ ਤਾਂ ਸਾਡੇ ਸਾਹਮਣੇ ਹੀ ਆ। ਪਰ ਜਿਹੜੇ ਜੇ ਪਿੰਡ ਵੀ ਜਾਂ ਜਿੰਨੇ ਵੀ ਕੰਮ ਕਰ ਰਹੇ ਆ, ਉਹ ਆਪੋ ਆਪਣੀਆਂ ਕਿੱਟਾਂ ਨੇੜੇ ਤੇੜੇ ਦੇ ਜਿਹੜੇ ਜਿਹੜੇ ਡਾਕਟਰਾਂ ਤੋਂ, ਐਮਡੀ ਡਾਕਟਰਾਂ ਤੋਂ ਬਣਵਾਓ, ਤੇ ਜਿਹੜਾ ਬੇਸਿਕ ਚੀਜ਼ਾਂ ਜਿੰਨਾ ਦੀ ਲੋੜ ਆ, ਓਡੋਮਸ ਵਗੈਰਾ ਦੀ ਲੋੜ ਆ, ਠੀਕ ਹੈ, ਮੱਛਰਦਾਨੀਆਂ ਵਗੈਰਾ ਦੀ ਲੋੜ ਆ, ਉਹ ਚੀਜ਼ਾਂ ਜਿਹੜੀਆਂ ਇਹਨਾਂ ਇਲਾਕਿਆਂ ਦੇ ਵਿੱਚ ਪ੍ਰੋਵਾਈਡ ਕਰਵਾਉਣੀਆਂ ਸਾਡੀ ਜ਼ਿੰਮੇਵਾਰੀ ਆ, ਸਾਡਾ ਇਹ ਫਰਜ਼ ਬਣਦਾ, ਕਿਉਂਕਿ ਸਾਡਾ ਬਾਬਾ ਬਾਬੇ ਨੇ ਬੜਾ ਸੋਹਣਾ ਵਾਕ ਉਚਾਰਿਆ। ਬਾਬਾ ਕਹਿੰਦਾ ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦੱਸੈਂ ਬਾਹਰਾ ਜੀ। ਅਸੀਂ ਇਸੇ ਉਪਦੇਸ਼ ਨੂੰ, ਇਸੇ ਬਾਬੇ ਦੀ ਧਾਰਾ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਗੇ ਵਧ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।